ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਬੇਨਤੀ ਹੈ ਵੀ ਜਿਹੜੇ ਆਉਣ ਵਾਲੇ ਆਪਣੇ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਦੋਵਾਂ ਫੋਰਮਾਂ ਦਾ ਜਿਹੜਾ ਵਾ ਆਉਣ ਵਾਲੇ ਪ੍ਰੋਗਰਾਮ ਤੇ ਥੋੜੀ ਜਿਹੀ ਸਾਨੂੰ ਜਾਣਕਾਰੀ ਦਿਓ।
ਸਾਥੀਓ, ਮੈਂ ਜਾਣਕਾਰੀ ਦੇਣਾ ਚਾਹੁੰਦਾ ਤੁਹਾਨੂੰ ਕਿ ਮੇਰੇ ਸਾਥ ਸਰਦਾਰ ਸੁੱਚਾ ਸਿੰਘ ਲੱਧੂ ਜਨਰਲ ਸਕੱਤਰ ਅਤੇ ਸਾਹਿਬ ਸਿੰਘ ਜੀ ਸਭਰਾ ਵਿੱਤ ਸਕੱਤਰ ਆਪਣੀ ਜਥੇਬੰਦੀ ਦੇ ਅਤੇ ਖਨੌਰੀ ਬਾਰਡਰ ਤੋਂ ਜਾਣਕਾਰੀ ਦੇ ਰਹੇ ਦੋਨੋਂ ਫੋਰਮਾਂ ਵੱਲੋਂ। ਅੱਜ ਉਨੱਤੀ ਦਿਨ ਬੀਤ ਚੁੱਕੇ ਆ, ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਅਨਸ਼ਨ ਤੇ ਬੈਠੇ ਹੋਏ ਆ ਔਰ ਪੂਰੇ ਦੇਸ਼ ਦੇ ਸਿਸਟਮ ਲਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਉਹ ਮਰਨ ਅਨਸ਼ਨ ਤੇ ਬੈਠੇ ਹੋਏ ਆ। ਅੱਜ ਉਨੱਤੀ ਦਿਨ ਬੀਤ ਚੁੱਕੇ ਆ ਔਰ ਤੇਰਾਂ ਫਰਵਰੀ ਤੋਂ ਇਹ ਮੋਰਚੇ ਤੁਹਾਨੂੰ ਭਲੀ ਭਾਂਤ ਪਤਾ ਚੱਲ ਰਹੇ ਆ। ਔਰ ਤੁਹਾਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਤੀਹ ਦਸੰਬਰ ਨੂੰ ਹਰ ਰਸਤਾ, ਹਰ ਰੇਲ, ਹਰ ਸ਼ਹਿਰ, ਹਰ ਕਸਬਾ, ਹਰ ਪਿੰਡ ਅਤੇ ਟ੍ਰੇਡ ਯੂਨੀਅਨਾਂ ਔਰ ਜਨਤਕ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੁਹਾਡੇ ਦੇਸ਼ ਦੇ ਸਿਸਟਮ ਲਈ ਅੱਜ ਦੇਸ਼ ਦੀ ਸ਼ਹਾਦਤ ਤੇ ਜਿਹੜੀ ਸ਼ਹਾਦਤ ਦਾ ਜਾਮ ਪੀਣ ਦੇ ਅਖੀਰ ਐਂਡ ਤੱਕ ਪਹੁੰਚ ਚੁੱਕੇ ਆ, ਜਿਹੜਾ ਕਿ ਉਹਨਾਂ ਦੀ ਸਵਾਸਾਂ ਦੀ ਪੂੰਜੀ ਬੜੀ ਘੁੱਟ-ਘੁੱਟ ਕੇ ਸਾਹਮਣੇ ਪੇਸ਼ ਆ ਰਹੀ ਆ। ਔਰ ਜੇ ਦੇਸ਼ ਦਾ ਸਿਸਟਮ ਨਾ ਰਿਹਾ, ਮੰਡੀ ਨਾ ਰਹੀ, ਕਿਸਾਨ ਨਾ ਰਿਹਾ, ਮਜ਼ਦੂਰ ਨਾ ਰਿਹਾ ਤੇ ਜਗਜੀਤ ਸਿੰਘ ਡੱਲੇਵਾਲ ਨਾ ਰਿਹਾ, ਤੇ ਤੁਸੀਂ ਹਿਸਾਬ ਲਾ ਲਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਵਾਬਦੇਹ ਹੋਗੇ। ਔਰ ਤੀਹ ਦਸੰਬਰ ਨੂੰ ਵੱਡੇ ਪੱਧਰ ਤੇ ਹਰ ਪਿੰਡ, ਹਰ ਰਸਤਾ, ਹਰ ਕਸਬਾ, ਹਰ ਸ਼ਹਿਰ, ਇਹ ਪੰਜਾਬ ਪੱਧਰ ਤੇ ਵੱਡੇ ਪੱਧਰ ਤੇ ਜਿਹੜਾ ਰੇਲਾਂ ਤੱਕ ਜਿਹੜਾ ਵਾ ਪੂਰਾ ਟਰਾਂਸਪੋਰਟਾਂ ਤੱਕ ਜਿਹੜਾ ਵਾ, ਸਾਨੂੰ ਆਸ ਆ ਕਿ ਤੁਸੀਂ ਸਾਡੀ ਅਪੀਲ ਮੰਨੋਗੇ ਔਰ ਵੱਡੇ ਪੱਧਰ ਤੇ ਇਹ ਪੰਜਾਬ ਜਿਹੜਾ ਉਹ ਇੱਕ ਦਿਨ ਵਾਸਤੇ ਇੱਕ ਵਿਰੋਧ ਦੇ ਵਿੱਚ ਜਿਹੜਾ ਵਾ ਉਹ ਪੰਜਾਬ ਜਿਹੜਾ ਬੰਦ ਕਰਕੇ ਔਰ ਮਾਨਯੋਗ ਨਰਿੰਦਰ ਮੋਦੀ ਨੂੰ ਇਹ ਚਿੰਤਾ ਦਾ ਜ਼ਾਹਰ ਵਿਖਾਇਆ ਜਾਵੇ ਕਿ ਦੇਸ਼ ਦੇ ਨਾਗਰਿਕ ਜਿਹੜੇ ਆ ਦੇਸ਼ ਦੇ ਸਿਸਟਮ ਦੀ ਭਲਾਈ ਮੰਗਦੇ ਆ। ਔਰ ਸਾਨੂੰ ਪੂਰਨ ਆਸ ਆ ਕਿ ਵੱਡੇ ਪੱਧਰ ਤੇ ਤੁਸੀਂ ਜਿਹੜਾ ਪੰਜਾਬ ਪੱਧਰ ਤੇ ਤੁਸੀਂ ਪੰਜਾਬ ਨੂੰ ਇੱਕ ਦਿਨ ਲਈ ਬੰਦ ਰੱਖੋਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।